ਥੋੜੀ ਦੇਰ ਦੇ ਵਿੱਚ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਪੁਲਿਸ ਅਧਿਕਾਰੀਆਂ ਦੇ ਨਾਲ ਹੋਵੇਗੀ ਮੀਟਿੰਗ। ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੇ ਲਈ ਮਨਵਾਉਣ ਪਹੁੰਚੇ ਨੇ ਪੁਲਿਸ ਅਧਿਕਾਰੀ। ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ LOCKDOWN ਦਾ ਪੂਰਾ ਅਸਰ, ਮਾਰਕੀਟ ਪੂਰੀ ਤਰ੍ਹਾਂ ਬੰਦ। ਕਿਸਾਨਾਂ ਦੇ ਧਰਨਿਆਂ ਦੇ ਕਾਰਨ ਸੜਕਾਂ ਵੀ ਜਾਮ, ਸ਼ਾਮ ਚਾਰ ਵਜੇ ਤੱਕ ਰਹੇਗਾ ਬੰਦ। ਗੁਰਦਾਸਪੁਰ ਦੇ ਵਿੱਚ ਕਿਸਾਨਾਂ ਨੇ ਬੀਐਸਐਫ ਦੀਆਂ ਗੱਡੀਆਂ ਰੋਕੀਆਂ, ਜਵਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ। ਪੁਲਿਸ ਦੇ ਦਖਲ ਤੋਂ ਬਾਅਦ ਦਿੱਤਾ ਰਾਹ। ਬੰਦ ਦੌਰਾਨ ਫਿਰੋਜ਼ਪੁਰ ਰੇਲਵੇ ਸਟੇਸ਼ਨ ਦੇ ਵਿੱਚ ਫਸਿਆ ਕੈਂਸਰ ਮਰੀਜ਼, ਗੁਜਰਾਤ ਦੇ ਸੂਰਤ ਤੋਂ ਹਿਮਾਚਲ ਦੇ ਧਰਮਸ਼ਾਲਾ ਦੇ ਜਾ ਰਿਹਾ ਸੀ ਦਵਾਈ ਲੈਣ। ਟ੍ਰੇਨ ਨਾ ਚੱਲਣ ਦੇ ਕਾਰਨ ਮੁਸਾਫਰ ਹੋ ਰਹੇ ਨੇ ਖੱਜਲ ਖੁਆਰ। ਦਿੱਲੀ ਅੰਮ੍ਰਿਤਸਰ ਹਾਈਵੇ ਵੀ ਪੂਰੀ ਤਰ੍ਹਾਂ ਦੇ ਨਾਲ ਠੱਪ। ਕਿਸਾਨਾਂ ਨੇ ਖੰਨਾ ਦੇ ਵਿੱਚ ਹਾਈਵੇ ਤੇ ਲਾਇਆ ਧਰਨਾ, ਪੁਲਿਸ ਬਲ ਵੀ ਮੌਕੇ ਤੇ ਤਾਇਨਾਤ। ਦਿੱਲੀ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਦੇ ਵੱਲੋਂ ਪੁਜਾਰੀ ਗ੍ਰੰਥੀ ਸਨਮਾਨ ਯੋਜਨਾ ਦਾ ਐਲਾਨ, ਕੱਲ੍ਹ ਤੋਂ ਸ਼ੁਰੂ ਹੋਵੇਗੀ ਰਜਿਸਟ੍ਰੇਸ਼ਨ, ਹਰ ਮਹੀਨੇ ਮਿਲਣਗੇ ਅਠਾਰਾਂ ਹਜ਼ਾਰ ਰੁਪਏ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪੰਜਾਬ ਬੰਦ ਨੂੰ ਲੈ ਕੇ news eighteen punjab ਦੀ ਮਹਾ ਕਵਰੇਜ ਦੇ ਵਿੱਚ। ਪੰਜਾਬ ਬੰਦ ਦਾ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੂਰਾ ਅਸਰ ਨਜ਼ਰ ਆ ਰਿਹਾ ਹੈ। ਸੜਕੀ ਆਵਾਜਾਈ, ਇਸ ਤੋਂ ਇਲਾਵਾ ਰੇਲਵੇ ਆਵਾਜਾਈ ਪੂਰੀ ਤਰ੍ਹਾਂ ਠੱਪ ਹੈ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਪੰਜਾਬ ਬੰਦ ਦੇ ਅਸਰ ਨੂੰ ਬਿਆਨ ਕਰ ਰਹੀਆਂ ਨੇ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਇਸ ਦੇ ਵਿਚਾਲੇ ਇਸ ਦਾ ਅਸਰ ਵੀ ਨਜ਼ਰ ਆ ਰਿਹਾ, ਪਰ ਆਮ ਜਨਤਾ, ਆਮ ਲੋਕ ਇਸ ਦੇ ਨਾਲ ਜ਼ਰੂਰ ਪਰੇਸ਼ਾਨ ਹੋ ਰਹੇ ਨੇ। ਲੋਕਾਂ ਨੂੰ ਖੱਜਲ ਖੁਆਰੀ ਦਾ ਸਾਫ਼ ਤੌਰ ਤੇ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਕਿਸੇ ਦੀ ਕੋਈ ਐਮਰਜੈਂਸੀ, ਕੋਈ ਪੇਸ਼ੈਂਟ ਹੈ, ਕਿਸੇ ਨੇ ਕੋਈ ਡਾਇਲਿਸਿਸ ਕਰਵਾਉਣਾ ਹੈ, ਕਿਸੇ ਨੇ ਹਸਪੀਟਲ ਦੇ ਵਿੱਚ ਪਹੁੰਚਣਾ ਹੈ, ਤਾਂ ਉਹ ਵੀ ਇਸ ਬੰਦ ਦੇ ਕਾਰਨ ਰਾਹ ਦੇ ਵਿੱਚ ਹੀ, ਸੜਕ ਤੇ ਹੀ ਖੱਜਲ ਖੁਆਰ ਹੋ ਰਹੇ ਨੇ। ਤੁਹਾਨੂੰ ਪਟਿਆਲਾ, ਬਠਿੰਡਾ, ਲੁਧਿਆਣਾ, ਜਲੰਧਰ, ਪਠਾਨਕੋਟ, ਗੁਰਦਾਸਪੁਰ, mohali, ਅੰਮ੍ਰਿਤਸਰ ਤੇ ਫਿਰੋਜ਼ਪੁਰ, ਮੁਕਤਸਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਬਾਜ਼ਾਰ ਪੂਰੀ ਤਰ੍ਹਾਂ ਬੰਦ ਨਜ਼ਰ ਆ ਰਹੇ ਨੇ, ਦੁਕਾਨਾਂ ਜਿਹੜੀਆਂ ਬੰਦ ਤਸਵੀਰਾਂ ਦੇ ਵਿੱਚ ਵੇਖੀਆਂ ਜਾ ਸਕਦੀਆਂ ਨੇ। ਕਿਵੇਂ ਹਾਈਵੇ ਪੂਰੀ ਤਰ੍ਹਾਂ ਕਿਸਾਨਾਂ ਦੇ ਵੱਲੋਂ ਜਾਮ ਕੀਤੇ ਗਏ ਨੇ, ਤਾਂ ਪੁਲਿਸ ਦਾ ਵੀ ਸਖਤ ਪਹਿਰਾ ਜੋ ਕਿ ਵੱਖ-ਵੱਖ ਹਾਈਵੇਜ਼ ਤੇ ਨਜ਼ਰ ਆ ਰਿਹਾ। ਪਰ ਇੱਥੇ ਵੇਖਣ ਵਾਲੀ ਗੱਲ ਇਹ ਵੀ ਹੈ ਕਿ ਹਾਲਾਂਕਿ ਪਹਿਲਾਂ ਜੋ ਕਿ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਕਿ ਕਿਹੜੀਆਂ ਸੇਵਾਵਾਂ ਨੂੰ ਛੋਟ ਹੋਵੇਗੀ, ਕਿਹੜੀਆਂ ਨੂੰ ਨਹੀਂ ਹੋਵੇਗੀ, ਪਰ ਜਦੋਂ ਵੱਖ-ਵੱਖ ਹਾਈਵੇ ਤੇ ਕਿਸਾਨ ਖੜੇ ਨੇ ਤਾਂ ਆਪਣੇ ਆਪ ਦੇ ਵਿੱਚ ਹੀ ਉਹ ਇੱਕ ਰਾਏ ਉਹਨਾਂ ਦੀ ਨਹੀਂ ਹੈ। ਚਾਰ ਕਿਸਾਨ ਕਹਿੰਦੇ ਨੇ ਕਿ ਜਾਣ ਦਿਓ, ਚਾਰ ਕਿਸਾਨ ਕਹਿੰਦੇ ਕਿ ਨਹੀਂ ਜਾਣ ਦੇਣਾ। ਪਰ ਇਸ ਨੂੰ ਲੈ ਕੇ ਵੀ ਆਪਣੇ ਆਪ ਦੇ ਵਿੱਚ ਰਾਏ ਬਣਾਉਣ ਦੀ ਲੋੜ ਹੈ ਕਿ ਕਿਹੜੀਆਂ ਸੇਵਾਵਾਂ ਨੂੰ ਛੋਟ ਦਿੱਤੀ ਗਈ ਹੈ, ਕਿਹੜੀਆਂ ਸੇਵਾਵਾਂ ਨੂੰ ਛੋਟ ਨਹੀਂ ਹੈ, ਕਿਸ ਨੂੰ ਰੋਕਣਾ ਹੈ, ਕਿਸ ਨੂੰ ਨਹੀਂ ਰੋਕਣਾ। ਇਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਵਿਚਕਾਰ ਆਪਸ ਦੇ ਵਿੱਚ ਦੁਬਿਧਾ ਨਜ਼ਰ ਆ ਰਹੀ ਹੈ।
ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ। ਇਸ ਵੇਲੇ ਬਠਿੰਡਾ ਦੇ ਵਿੱਚ ਕੀ ਹਾਲਾਤ ਨੇ, ਤੁਹਾਨੂੰ ਤਸਵੀਰਾਂ ਦੇ ਜ਼ਬਾਨੀ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਆਖਿਰਕਾਰ ਬਠਿੰਡਾ ਦੀ ਮਾਰਕੀਟ ਹੈ ਉਹ ਕਿੰਨੀਆਂ ਖੁੱਲੀਆਂ ਨੇ ਤੇ ਕਿੰਨੀਆਂ ਬੰਦ ਨੇ। ਮੈਂ ਇਸ ਵੇਲੇ ਸ਼ੁਰੂ ਕੀਤਾ ਹੈਗਾ ਹਨੂਮਾਨ ਮੂਰਤੀ ਬਠਿੰਡਾ ਵਾਲਾ ਚੌਕ ਹੈ, ਉੱਥੋਂ ਅਸੀਂ ਸਫ਼ਰ ਸ਼ੁਰੂ ਕਰਦੇ ਹਾਂ ਤੇ ਬਠਿੰਡਾ ਦੇ ਵਿੱਚ ਮਾਰਕੀਟ ਦਿਖਾਉਂਦੇ ਹਾਂ ਕਿ ਆਖਿਰਕਾਰ ਮਾਰਕੀਟ ਦਾ ਹਾਲ ਕੀ ਹੈ, ਕਿੰਨੀਆਂ ਦੁਕਾਨਾਂ ਖੁੱਲੀਆਂ ਨੇ ਤੇ ਕਿੰਨੀਆਂ ਦੁਕਾਨਾਂ ਬੰਦ ਨੇ। ਤੁਹਾਨੂੰ ਕੈਮਰੇ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਬਾਜ਼ਾਰਾਂ ਦੇ ਵਿੱਚ ਮਾਹੌਲ ਕੀ ਹੈ। ਸਾਹਮਣੇ ਨਜ਼ਰ ਮਾਰੋ, ਮੈਡੀਕਲ ਦੀ ਦੁਕਾਨ ਹੈ। ਇਹ ਦੁਕਾਨਾਂ ਕਿਤੇ ਨਾ ਕਿਤੇ ਜ਼ਰੂਰ ਖੁੱਲੀਆਂ ਨੇ, ਕਿਉਂਕਿ ਕਿਸਾਨਾਂ ਨੇ ਵੀ ਕਹਿ ਦਿੱਤਾ ਹੈ ਕਿ ਜ਼ਰੂਰੀ ਵਸਤਾਂ ਵਾਲੀਆਂ ਦੁਕਾਨ ਨੇ ਜਿਹੜੀਆਂ ਉਹ ਖੁੱਲੀਆਂ ਰਹਿਣਗੀਆਂ, ਚਾਹੇ ਉਹ ਬਾਜ਼ਾਰਾਂ ਦੀ ਗੱਲ ਹੈ। ਪੂਰਨ ਤੌਰ ਤੇ ਬਾਜ਼ਾਰ ਨੇ ਜਿਹੜੇ ਬੰਦ ਨਜ਼ਰ ਆ ਰਹੇ ਨੇ। ਸਾਹਮਣੇ ਤਸਵੀਰਾਂ ਵੇਖੋ ਤੁਸੀਂ, ਇਹ ਮੇਨ ਮਾਰਕੀਟ ਹੈ ਬਠਿੰਡਾ ਦੀ, ਮੇਨ ਰੋਡ ਹੈ, ਜਿਸ ਰੋਡ ਦੇ ਉੱਪਰ ਹਮੇਸ਼ਾ ਟ੍ਰੈਫਿਕ ਬਣਿਆ ਰਹਿੰਦਾ ਸੀ, ਉੱਥੇ ਇੱਕਾ ਦੁੱਕਾ ਵਹੀਕਲ ਨੇ ਉਹ ਨਜ਼ਰ ਆ ਰਹੇ ਨੇ। ਖੱਬੇ ਪਾਸੇ ਕੈਮਰਾ ਘੁਮਾਓ, ਖੱਬੇ ਪਾਸੇ ਵੱਡੇ ਵੱਡੇ ਕੰਪਨੀਆਂ ਦੇ ਸ਼ੋਰੂਮ ਨਜ਼ਰ ਆ ਰਹੇ ਨੇ। ਉਹ ਸ਼ੋਰੂਮ ਨੇ ਜਿਹੜੇ ਉਹ ਸਾਰੇ ਦੇ ਸਾਰੇ ਬੰਦ ਨੇ, ਕਿਉਂਕਿ ਕਿਸਾਨਾਂ ਨੂੰ ਸਪੋਰਟ ਕਰਦੇ ਦੁਕਾਨਦਾਰ ਵਪਾਰੀ ਨਜ਼ਰ ਆ ਰਹੇ ਨੇ। ਚਾਹੇ ਕੱਪੜਾ ਮਾਰਕੀਟ ਦੀ ਗੱਲ ਹੋਵੇ, ਕੱਪੜਾ ਮਾਰਕੀਟ ਹੈ ਉਹ ਵੀ ਇਸ ਪਾਸੇ ਬੰਦ ਨਜ਼ਰ ਆ ਰਹੀ ਹੈ। ਤਾਂ ਕਰਕੇ ਬਠਿੰਡਾ ਵਿੱਚ ਤੁਹਾਨੂੰ ਕੈਮਰੇ ਦੀ ਜ਼ੁਬਾਨੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਮਾਰਕੀਟ ਦੇ ਹਾਲਾਤ ਕੀ ਨੇ, ਕਿੰਨੀਆਂ ਦੁਕਾਨਾਂ ਖੁੱਲੀਆਂ ਨੇ। ਵੱਡੇ ਵੱਡੇ ਕੰਪਨੀ ਦੇ ਸ਼ੋਰੂਮ ਨੇ ਜਿਹੜੇ ਉਹ ਵੀ ਤੁਹਾਨੂੰ ਕੈਮਰੇ ਦੇ ਵਿੱਚ ਬੰਦ ਨਜ਼ਰ ਆ ਰਹੇ ਨੇ। ਔਰ ਦੂਸਰੇ ਪਾਸੇ ਸੜਕ ਦੇ ਦੂਸਰੇ ਕਿਨਾਰੇ ਨਜ਼ਰ ਮਾਰੀਏ, ਇਸ ਪਾਸੇ ਵੀ ਦੇਖੋ, ਔਰ ਇਸ ਪਾਸੇ ਵੀ ਦੁਕਾਨਾਂ ਨੇ ਜਿਹੜੀਆਂ ਵੱਡੇ ਬ੍ਰਾਂਡ ਨੇ ਉਹ ਵੀ ਸਾਰੇ ਦੇ ਸਾਰੇ ਬੰਦ ਨਜ਼ਰ ਆ ਰਹੇ ਨੇ। ਸ਼ੁਰੂਆਤ ਕੀਤੀ ਅਸੀਂ ਬਠਿੰਡਾ ਦੇ ਹਨੂਮਾਨ ਚੌਂਕ ਤੋਂ ਔਰ ਤੁਹਾਨੂੰ ਬਠਿੰਡਾ ਦੇ ਸਾਰੇ ਬਾਜ਼ਾਰਾਂ ਦਾ ਰਾਉਂਡ ਲਾਣੇ ਆ ਕਿ ਆਖਿਰਕਾਰ ਬਠਿੰਡਾ ਦੇ ਵਿੱਚ ਬੰਦ ਦਾ ਅਸਰ ਕਿੰਨਾ ਨਜ਼ਰ ਆ ਰਿਹਾ। ਤੁਸੀਂ ਇੱਕ ਵਾਰ ਤਸਵੀਰਾਂ ਵੇਖੋ ਕਿ ਸਿਰਫ ਜ਼ਰੂਰੀ ਖਾਣ ਪੀਣ ਵਾਲੀਆਂ ਵਸਤਾਂ ਨੇ, ਚਾਹੇ ਉਹ ਮੈਡੀਕਲ ਦੀ ਸਹੂਲਤ ਹੋਵੇ ਜਾਂ ਕੋਈ ਹੋਟਲ ਜਾਂ ਢਾਬੇ ਹੋਣ, ਉਹ ਸਿਰਫ ਖੁੱਲੇ ਨੇ ਔਰ ਤਕਰੀਬਨ ਆਲਮੋਸਟ ਸਾਰੀਆਂ ਦੁਕਾਨਾਂ ਬੰਦ ਨੇ। ਸਾਹਮਣੇ ਏਸੀ ਮਾਰਕੀਟ ਹੈ, ਲੈਫਟ ਸਾਈਡ ਨਜ਼ਰ ਆ ਰਹੀ ਹੈ, ਇਹ ਵੀ ਮਾਰਕੀਟ ਤਕਰੀਬਨ ਬੰਦ ਨਜ਼ਰ ਆ ਰਹੀ ਹੈ। ਸਾਹਮਣੇ ਫਾਇਰ ਬ੍ਰਿਗੇਡ ਤੋਂ ਅਸੀਂ ਖੱਬੇ ਪਾਸੇ ਲੈਨੇ ਆ, ਖੱਬੇ ਪਾਸੇ ਤਸਵੀਰਾਂ ਦੇਖੋ ਤੁਸੀਂ ਮੇਨ ਮਾਰਕੀਟ ਬਠਿੰਡਾ ਦੀ, ਔਰ ਜਿਹੜੀ ਕਿ ਬਠਿੰਡਾ ਦਾ ਦਿਲ ਕਿਹਾ ਜਾਂਦਾ ਹੈ, ਔਰ ਕਿਤੇ ਨਾ ਕਿਤੇ ਆ ਕੇ ਅੱਜ ਉਹ ਦਿਲ ਵੀ ਬੰਦ ਨਜ਼ਰ ਆ ਰਿਹਾ। ਸਾਹਮਣੇ ਤਸਵੀਰਾਂ ਵੇਖੋ ਔਰ ਸਾਹਮਣੇ ਤੋਂ ਅਸੀਂ ਅੱਗੇ ਤੋਂ ਰਾਈਟ ਟਰਨ ਲਵਾਂਗੇ। ਰਾਈਟ ਟਰਨ ਦੇ ਵਿੱਚ ਮੇਨ ਮਾਰਕੀਟ ਬਠਿੰਡਾ ਦੀ ਇਹ ਮੇਨ ਮਾਰਕੀਟ ਹੈ, ਇਹ ਵੀ ਨਜ਼ਰ ਆ ਰਹੀ ਹੈ। ਇੱਥੇ ਵੱਡੇ ਵੱਡੇ ਸ਼ੋਰੂਮ ਨੇ, ਚਾਹੇ ਜਵੈਲਰ ਦੀ ਦੁਕਾਨ ਹੋਵੇ, ਚਾਹੇ ਉਹ ਸ਼ਾਪਿੰਗ ਦੇ ਲਈ ਸ਼ੂਜ਼ ਦੀ ਦੁਕਾਨ ਹੋਵੇ, ਤਮਾਮ ਜਿਹੜੇ ਮਾਰਕੀਟ ਦੀਆਂ ਦੁਕਾਨਾਂ ਨੇ ਉਹ ਬੰਦ ਨੇ। ਹਾਲਾਂਕਿ ਕੁਝ ਲੋਕ ਦੁਕਾਨਾਂ ਦੇ ਬਾਹਰ ਖੜੇ ਨਜ਼ਰ ਆ ਰਹੇ ਨੇ, ਚਾਹੇ ਉਹ ਟੂ ਵੀਲਰ ਹੋਣ, ਇਹ ਵੀ ਕਿਤੇ ਕਿਤੇ ਖੜੇ ਨਜ਼ਰ ਆ ਰਹੇ ਨੇ। ਔਰ ਜ਼ਿਆਦਾਤਰ ਦੁਕਾਨਾਂ ਨੇ, ਜ਼ਿਆਦਾਤਰ ਸ਼ੋਰੂਮ ਨੇ, ਇੱਥੇ ਕੱਪੜੇ ਤੋਂ ਲੈ ਕੇ ਜਵੈਲਰੀ ਤੱਕ ਦੀ ਖਰੀਦਦਾਰੀ ਹੈ ਉਹ ਬਠਿੰਡਾ ਦੇ ਇਸ ਬਾਜ਼ਾਰ ਦੇ ਵਿੱਚ ਹੁੰਦੀ ਹੈ।
ਔਰ ਜ਼ਿਆਦਾਤਰ ਬਾਜ਼ਾਰ ਨੇ ਜਿਹੜੇ ਬੰਦ ਨੇ। ਇੱਕਾ ਦੁੱਕਾ ਦੁਕਾਨਾਂ ਜ਼ਰੂਰ ਹੁਣ ਖੁੱਲੀਆਂ ਵੀ ਨਜ਼ਰ ਆ ਰਹੀਆਂ ਨੇ। ਇਹ ਵੀ ਨਹੀਂ ਕਹਿੰਦੇ ਕਿ ਬਾਜ਼ਾਰ ਦੇ ਵਿੱਚ ਕੋਈ ਦੁਕਾਨ ਨਹੀਂ ਖੁੱਲੀ, ਇੱਕਾ ਦੁੱਕਾ ਦੁਕਾਨਾਂ ਵਪਾਰੀਆਂ ਦੀਆਂ ਖੁੱਲੀਆਂ ਨੇ ਜਿਹੜੀਆਂ ਕਿ ਸਵੇਰ ਪੂਰਨ ਤੌਰ ਤੇ ਬੰਦ ਸੀ। ਹੋ ਸਕਦਾ ਮਾਹੌਲ ਵੇਖ ਕੇ ਕੋਈ ਦੁਕਾਨਦਾਰ ਆ ਗਏ ਹੋਣ, ਇਹਨਾਂ ਨੇ ਇੱਕ ਦੋ ਦੁਕਾਨਾਂ ਖੋਲ੍ਹ ਲਈਆਂ ਹੋਣ, ਪਰ ਜ਼ਿਆਦਾਤਰ ਜੇ ਓਵਰਹਾਲ ਦੀ ਗੱਲ ਕੀਤੀ ਜਾਵੇ ਤਾਂ ਓਵਰਹਾਲ ਬਾਜ਼ਾਰ ਨੇ ਜਿਹੜੇ ਉਹ ਤਕਰੀਬਨ ਬੰਦ ਨਜ਼ਰ ਆ ਰਹੇ ਨੇ। ਕੁਝ ਲੋਕ ਦੁਕਾਨਾਂ ਦੇ ਬਾਹਰ ਖੜੇ ਨਜ਼ਰ ਆ ਰਹੇ ਨੇ। ਜ਼ਿਆਦਾਤਰ ਇਹ ਉਹ ਇਲਾਕਾ ਹੈ ਜਿੱਥੇ ਅਕਸਰ ਟੂ ਵੀਲਰ ਤੇ ਨਿਕਲਣਾ ਹੋਵੇ ਤਾਂ ਵੀ ਸਾਨੂੰ ਪੰਜ ਦਸ ਮਿੰਟ ਲੱਗ ਜਾਂਦੇ ਹੈ, ਪਰ ਇੱਥੇ ਅਸੀਂ ਆਰਾਮ ਦੇ ਨਾਲ ਕਾਰ ਦੇ ਉੱਪਰ ਨਿਕਲ ਰਹੇ ਹਾਂ, ਤਾਂ ਕਰਕੇ ਜ਼ਿਆਦਾਤਰ ਸ਼ਾਪ ਨੇ, ਸ਼ਾਪਿੰਗ ਕੰਪਲੈਕਸ ਨੇ, ਉਹ ਤਕਰੀਬਨ ਆਲਮੋਸਟ ਬੰਦ ਨਜ਼ਰ ਆਣੇ। ਇਸ ਜਗ੍ਹਾ ਤੋਂ ਅਸੀਂ ਲੈਫਟ ਸਾਈਡ ਲੈਂਦੇ ਹਾਂ ਔਰ ਲੈਫਟ ਸਾਈਡ ਵੀ ਬਾਜ਼ਾਰ ਦਿਖਾਉਂਦੇ ਹਾਂ ਕਿ ਆਖਿਰਕਾਰ ਚਾਹੇ ਉਹ ਲੱਕੜ ਬਾਜ਼ਾਰ ਹੋ ਗਿਆ, ਚਾਹੇ ਹੋਰ ਜਿਹੜੇ ਤਮਾਮ ਮਾਰਕੀਟਸ ਨੇ ਬਠਿੰਡਾ ਦੀਆਂ, ਉਹਨਾਂ ਦਾ ਹਾਲਾਤ ਕੀ। ਇਸ ਪਾਸੇ ਵੀ ਦੇਖੋ ਤੁਸੀਂ, ਲੋਹੇ ਤੋਂ ਲੈ ਕੇ ਹੋਰ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਦੁਕਾਨਾਂ ਨੇ ਇਹ ਵੀ ਤਕਰੀਬਨ ਆਲਮੋਸਟ ਬੰਦ ਨੇ। ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕਰ ਰਹੇ ਹਾਂ ਕਿ ਇੱਕਾ ਦੁੱਕਾ ਦੁਕਾਨਾਂ ਖੁੱਲੀਆਂ ਨਜ਼ਰ ਆ ਰਹੀਆਂ ਨੇ, ਜਿਸ ਦੇ ਵਿੱਚ ਜ਼ਰੂਰੀ ਵਸਤਾਂ ਵਾਲੀਆਂ ਦੁਕਾਨਾਂ ਵੀ ਨਜ਼ਰ ਆ ਗਈਆਂ, ਜਿਵੇਂ ਕਿ ਮੈਡੀਕਲ ਦੀਆਂ ਦੁਕਾਨ ਹੋ ਗਈਆਂ, ਹਸਪੀਟਲ ਖੁੱਲੇ ਨੇ, ਕਿਤੇ ਕਿਹੜੇ ਛੋਟੇ ਢਾਬੇ ਨੇ ਉਹ ਵੀ ਖੁੱਲੇ ਨਜ਼ਰ ਆਏ ਨੇ। ਲੈਫਟ ਸਾਈਡ ਇਸ ਜਗ੍ਹਾ ਤੋਂ ਲਵਾਂਗੇ ਆਪਾਂ ਔਰ ਇਸ ਪਾਸੇ ਵੀ ਜਿਹੜੀ ਮਾਰਕੀਟ ਹੈ ਉਹ ਵੀ ਸਾਰੀ ਦੀ ਸਾਰੀ ਬੰਦ ਨਜ਼ਰ ਆ ਰਹੀ ਹੈ। ਤਾਂ ਕਰਕੇ ਅਸੀਂ ਕੈਮਰੇ ਦੀ ਜ਼ੁਬਾਨੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਬਠਿੰਡਾ ਦੇ ਜਿਹੜੇ ਦੋ ਜਾਂ ਤਿੰਨ ਮੇਨ ਬਾਜ਼ਾਰ ਨੇ, ਉਹਨਾਂ ਮੇਨ ਬਾਜ਼ਾਰਾਂ ਦੇ ਵਿੱਚ ਹਾਲਾਤ ਕੀ ਨੇ, ਕਿਉਂਕਿ ਵਪਾਰੀਆਂ ਨੇ ਪਹਿਲਾਂ ਹੀ ਡਿਸਾਈਡ ਕਰ ਲਿਆ ਸੀ ਕਿ ਇਸ ਵਾਰ ਸਾਲ ਦਾ ਲਾਸਟ ਦਿਨ, ਲਾਸਟ ਦਿਨ ਤੋਂ ਭਾਵ ਤੀਹ ਦਸੰਬਰ, ਇਕੱਤੀ ਦਸੰਬਰ ਲਾਸਟ ਆ ਗਿਆ, ਤੀਹ ਦਸੰਬਰ ਨੂੰ ਪੂਰਾ ਪੰਜਾਬ ਹੈ ਬੰਦ ਹੋਊਗਾ। ਉੱਥੇ ਵਪਾਰੀ ਵੀ ਕਿਤੇ ਨਾ ਕਿਤੇ ਸਪੋਰਟ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ। ਬੇਸ਼ੱਕ ਵਪਾਰੀ ਨੂੰ ਦੁਕਾਨ ਕਰਨੀ ਬੜੀ ਔਖੀ ਲੱਗਦੀ ਹੈ, ਪਰ ਫਿਰ ਵੀ ਬਠਿੰਡਾ ਦੇ ਲੋਕ ਨੇ ਉਹ ਕਿਤੇ ਨਾ ਕਿਤੇ ਕਿਸਾਨਾਂ ਨੂੰ ਸਮਰਥਨ ਕਰਦੇ ਨਜ਼ਰ ਆ ਰਹੇ ਨੇ। ਸਾਹਮਣੇ ਦੇਖੋ ਇੱਕਾ ਪੁੱਕਾ ਦੁਕਾਨਾਂ ਨੇ ਜਿਹੜੀਆਂ ਉਹ ਕੱਪੜਿਆਂ ਦੀਆਂ ਖੁੱਲੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਜੇ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਬਾਜ਼ਾਰ ਪੂਰਨ ਤੌਰ ਤੇ ਬੰਦ ਸੀ, ਪਰ ਜਿਉਂ-ਜਿਉਂ ਸ਼ਾਮ ਦਾ ਵਕਤ ਨੇੜੇ ਆਉਂਦਾ ਜਾਂਦਾ, ਕਿਉਂਕਿ ਚਾਰ ਵਜੇ ਤੱਕ ਦੀ ਕਾਲ ਦਿੱਤੀ ਹੈ, ਤਾਂ ਕਰਕੇ ਜਦੋਂ ਚਾਰ ਵਜੇ ਦਾ ਵਕਤ ਨੇੜੇ ਆਉਂਦਾ ਜਾਂਦਾ ਹੈ ਤਾਂ ਕੁਝ ਦੁਕਾਨਾਂ ਜ਼ਰੂਰ ਖੁੱਲੀਆਂ ਨੇ। ਪਰ ਜੇ ਓਵਰਹਾਲ ਇਸ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਜ਼ਿਆਦਾਤਰ ਬਾਜ਼ਾਰ, ਜ਼ਿਆਦਾਤਰ ਮਾਰਕੀਟ ਨੇ ਜਿਹੜੇ ਆ ਉਹ ਤਕਰੀਬਨ ਆਲਮੋਸਟ ਬੰਦ ਨਜ਼ਰ ਆ ਰਹੀਆਂ ਨੇ। ਜੇ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਵਿੱਚ ਤਰੇਹਠ ਤੋਂ ਲੈ ਕੇ ਬਾਹਠ ਤੋਂ ਲੈ ਕੇ ਤਰੇਹਠ ਇਸ ਤਰ੍ਹਾਂ ਦੀਆਂ ਲੋਕੇਸ਼ਨਾਂ ਨੇ ਜਿਹੜੀਆਂ ਤਕਰੀਬਨ ਕਿਸਾਨਾਂ ਨੇ ਆਪਦੀ ਜਗ੍ਹਾ ਤੇ ਬਲੌਕ।
ਗੱਲਬਾਤ ਵੀ ਕਰ ਰਹੇ ਸੀਗੇ ਔਰ ਅ, ਮੈਂ ਕਹਿ ਸਕਦਾ ਕਿ will power strong ਹੈ ਔਰ ਦੂਜੇ ਪਾਸੇ ਜਿਹੜਾ ਹੈਗਾ, ਅਸੀਂ ਤਾਂ ਫਿਰ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਮੈਡੀਕਲ ਏਡ ਲੈਣੀ ਚਾਹੀਦੀ ਹੈ ਔਰ ਮੈਡੀਕਲ ਵਾਸਤੇ ਹੈ, ਲੇਕਿਨ ਸੈਂਪਲਸ ਵਗੈਰਾ ਉਹਨਾਂ ਨੇ ਅੱਜ ਦਿੱਤੇ ਆ, ਬਲੱਡ ਸੈਂਪਲਸ।
ਸੋ ਤੁਹਾਨੂੰ ਲੱਗਦਾ ਵੀ ਇਹ ਸ਼ੁਰੂਆਤ ਹੋ ਰਹੀ ਹੈ ਹੌਲੀ ਹੌਲੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਸੈਂਪਲਿੰਗ ਹੋਣੀ ਸ਼ੁਰੂ ਹੋ ਗਈ ਹੈ? ਪਹਿਲਾਂ ਸੈਂਪਲਿੰਗ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਆ ਰਹੀ ਸੀ, ਤੁਸੀਂ ਅੱਜ ਨਾਲ ਆਏ ਹੋ, ਸੈਂਪਲਿੰਗ ਦੀ ਸ਼ੁਰੂਆਤ ਹੋਈ ਹੈ। ਲਗਾਤਾਰ ਤੁਹਾਡੇ ਵੱਲੋਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਮੈਡੀਕਲ ਅਸਿਸਟੈਂਸ ਲੈਣੀ ਚਾਹੀਦੀ ਹੈ। ਕਿੱਦਾਂ ਦੇਖਦੇ ਪਏ ਆ, ਕਿੰਨਾ ਕੁ ਲੱਗਦਾ ਵੀ ਥੋੜਾ ਸਮਾਂ ਲੱਗੇਗਾ ਜਾਂ? ਤੇ ਦੂਸਰੀ ਗੱਲ, ਅ, ਮੀਟਿੰਗਾਂ ਤੁਸੀਂ ਇੱਥੇ ਕਰਦੇ ਪਏ ਹੋ, ਅ, ਕੇਂਦਰ ਦੇ ਨਾਲ ਕੋਈ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਸਰਕਾਰ ਤੋਂ ਸਰਕਾਰ?
ਦੇਖੋ, ਮੀਟਿੰਗਾਂ ਦੇ ਨਾਲ ਹੀ ਇਹੋ ਜਿਹੇ ਜਿਹੜੇ ਹੁੰਦੇ ਨੇ ਮਸਲੇ, ਉਹ ਹੱਲ ਹੁੰਦੇ ਨੇ, ਕਿਉਂਕਿ ਅਲਟੀਮੇਟਲੀ ਮੀਟਿੰਗਾਂ ਜਿਹੜੀਆਂ ਉਹ ਹਰ ਪੱਧਰ ਤੇ ਹੁੰਦੀਆਂ ਨੇ। ਇਹਨਾਂ ਨਾਲ ਕਾਫੀ ਰੂਟੀਨ ਦੇ ਨਾਲ ਮੀਟਿੰਗਸ ਹੋ ਰਹੀਆਂ ਨੇ ਔਰ ਕੱਲ ਦੀ ਕੱਲ ਵੀ ਕਾਫੀ ਮੀਟਿੰਗਸ ਹੋਈਆਂ, ਡੱਲੇਵਾਲ ਸਾਹਿਬ ਨਾਲ ਵੀ ਗੱਲ ਹੋਈ ਔਰ ਉਸ ਤੋਂ ਬਾਅਦ ਜਿਹੜੇ ਨਾਲ ਕਿਸਾਨ ਜਿਹੜੇ ਲੀਡਰਸ ਨੇ ਉਹਨਾਂ ਨਾਲ ਵੀ ਹੋਈ ਹੈ। ਸੋ ਹੋਪਫੁਲ ਆ ਕੁਛ ਨਾ ਕੁਛ ਹੱਲ ਗੱਲਾਂ ਬਾਤਾਂ ਨਾਲ ਹੋਏਗਾ ਇੱਕ ਪਾਸੇ। ਸੈਕਿੰਡ, ਉਹਨਾਂ ਦੀ ਹੈਲਥ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ ਔਰ ਉਹ ਮੈਡੀਕਲ ਐਗਜ਼ਾਮੀਨੇਸ਼ਨ ਬਹੁਤ ਕਲੋਜ਼ ਵਾਚ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦੀ ਜਿਹੜੀ ਹੈ ਹੈਲਥ ਨਾ ਕਿਤੇ ਡਿਟੀਰੀਓਰੇਟ ਹੋਵੇ, ਕੋਈ ਇਹੋ ਜਿਹੀ ਕੋਈ ਐਮਰਜੈਂਟ ਸਿਚੁਏਸ਼ਨ ਨਾ ਬਣੇ। ਔਰ ਥਰਡਲੀ ਜਿਹੜਾ ਮੋਟੀਵੇਟ ਤਾਂ ਉਹਨਾਂ ਨੂੰ ਅਸੀਂ ਕਰ ਹੀ ਰਹੇ ਹਾਂ ਕਿ ਆਪਣੀ ਜਿਹੜੀ ਹੈ ਉਹ ਜਿਹੜੇ ਮੈਡੀਕਲ ਏਡ ਜਿਹੜੀ ਹੈ ਉਹ ਲਈ ਜਾਏ ਤਾਂ ਕਿ ਉਹਨਾਂ ਦਾ ਤੰਦਰੁਸਤੀ ਰਵੇ ਔਰ ਆਪਣਾ ਜਿਹੜਾ ਉਹਨਾਂ ਦਾ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਉਹ ਰਿਜ਼ੋਲਵ ਕਰ ਸਕਣ।
ਸਰ, ਲਗਾਤਾਰ ਮੀਟਿੰਗਾਂ ਜ਼ਰੂਰ ਹੋ ਰਹੀਆਂ ਨੇ, ਲੇਕਿਨ ਖਦਸ਼ਾ ਵੀ ਜ਼ਾਹਰ ਕੀਤਾ ਜਾ ਰਿਹਾ ਉਹਨਾਂ ਵੱਲੋਂ ਕਿ ਹੋ ਸਕਦਾ ਕਿ ਉਹਨਾਂ ਨੂੰ ਜ਼ਬਰੀ ਜਿਹੜਾ ਮੈਡੀਕਲ ਅਟੈਂਸ਼ਨ ਦਿੱਤੀ ਜਾਵੇ। ਉਸ ਬਾਬਤ ਇੱਥੇ ਸਿਕਿਉਰਿਟੀ ਵੀ ਵਧਾ ਦਿੱਤੀ ਜਾਂਦੀ ਹੈ। ਉਹਨਾਂ ਚੀਜ਼ਾਂ ਨੂੰ ਲੈ ਕੇ ਕੀ ਕੋਈ ਫੈਕਟ ਫਾਈਂਡਿੰਗ ਚੀਜ਼ਾਂ ਹੈਗੀਆਂ ਨੇ? ਕਿਉਂਕਿ ਤੁਸੀਂ ਆਲਾ ਅਧਿਕਾਰੀ ਰਹੇ ਆ ਤੇ ਇਸ ਵਕਤ ਬੜੀ ਇੱਕ ਅਹਿਮ ਭੂਮਿਕਾ ਤੁਸੀਂ ਨਿਭਾ ਰਹੇ ਆ, ਉਸ ਬਾਬਤ ਜਾਣਕਾਰੀ ਦਿਓ, ਕਿਉਂਕਿ ਬੜੀ ਚੀਜ਼ ਕਨਫਿਊਜ਼ਿੰਗ ਹੋ ਰਹੀਆਂ ਸਾਰੀਆਂ ਚੀਜ਼ਾਂ ਨੂੰ ਲੈ ਕੇ।
ਦੇਖੋ, ਇਸ ਮੌਕੇ ਤੇ ਮੈਂ ਹੀ ਕਹਾਂਗਾ ਕਿ ਗੱਲਬਾਤ ਜਿਹੜੀ ਹੈ ਉਹਦਾ ਦੌਰ ਚੱਲਦਾ ਪਿਆ ਹੈ, ਮੋਟੀਵੇਟ ਕੀਤਾ ਜਾ ਰਿਹਾ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਆਪਣਾ ਹੈਲਥ ਠੀਕ ਰੱਖਣ, ਉਹਨੂੰ ਮੋਨੀਟਰ ਵੀ ਕੀਤਾ ਜਾ ਰਿਹਾ, ਟੀਮਸ ਲਗਾਤਾਰ ਰੈਗੂਲਰਲੀ ਲਾਈਆਂ ਜਾ ਰਹੀਆਂ ਨੇ। ਔਰ ਦੂਜੇ ਨੰਬਰ ਦੇ ਉੱਤੇ ਜਿਹੜੀ ਹੈਗੀ ਹੈ ਕਿ ਅਲਟੀਮੇਟਲੀ ਹੋਪ ਹੀ ਹੁੰਦੀ ਹੈ ਕਿ ਕੋਈ ਜਿਹੜੀ ਹੈ ਰਿਜ਼ੋਲਵ ਹੋ ਜਾਵੇ।
ਧੰਨਵਾਦ ਸਰ। ਸੋ ਏਡੀਜੀ ਜਸਕਰਨ ਵੱਲੋਂ ਇਸ ਵਕਤ ਮੁਲਾਕਾਤ ਕੀਤੀ ਗਈ ਹੈ। ਜਿਹੜੇ ਕਿਸਾਨ ਆਗੂ ਨਾਲ ਗਏ ਸਨ, ਜਿਨ੍ਹਾਂ ਵੱਲੋਂ ਸਾਰੀ ਜਿਹੜੀ ਹੈਲਥ ਟੀਮ ਨਾਲ ਲੈ ਕੇ ਗਏ ਸਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਔਲਖ ਸਾਹਿਬ, ਕਿੱਦਾਂ ਦੇਖਦੇ ਪਏ ਆ? ਸਾਬਕਾ ਜਸਕਰਨ ਜੀ ਨੇ ਕਿਹਾ ਕਿ ਜਿਹੜੀ ਸੈਂਪਲਿੰਗ ਲਈ ਗਈ ਆ, ਵੀ ਸੈਂਪਲਿੰਗ ਨੂੰ ਮੰਨ ਗਏ ਨੇ, ਤੁਸੀਂ ਕਿੱਦਾਂ ਦੇਖਦੇ ਹੋ ਸਾਰੀ ਚੀਜ਼?
ਤਾਂ ਦੇਖੋ, ਮੈਡੀਕਲ ਟੀਮ ਜਿਹੜੀ ਚੈੱਕ ਕਰਨ ਵਾਸਤੇ ਆਈ ਸੀ, ਉਹ ਸੈਂਪਲਿੰਗ ਜਿਹੜੀ ਆਪਾਂ ਇੱਕ ਰੱਖਦੇ ਹਾਂ, ਜਿਹੜੀ ਪਿਛਲੀ ਰਿਪੋਰਟ ਸੈਂਪਲ ਹੋਇਆ ਵਾ, ਉਹਦੀ ਕੀ ਰਿਪੋਰਟ ਦਿੱਤੀ ਨਹੀਂ ਦਿੱਤੀ, ਉਹ ਸਾਰਾ ਚੈੱਕ ਕਰਨ ਤੋਂ ਬਾਅਦ ਹੀ ਫਿਰ ਆਪਾਂ ਸੈਂਪਲ ਦੇਣਗੇ। ਵੇਸਟ ਸੈਂਪਲ ਕਿਉਂ ਆਲਰੇਡੀ ਚੌਂਤੀ ਪੈਂਤੀ ਦਿਨ ਹੋ ਚੱਲੇ ਨੇ, ਬਲੱਡ ਜ਼ਿਆਦਾ ਕੱਢਣਾ ਹੋਰ ਜ਼ਿਆਦਾ ਵੀਕਨੈਸ ਹੋ ਜਾਂਦੀ ਹੈ, ਘੱਟੋ ਘੱਟ ਦਸ ਵੀਹ ਐਮ ਐਲ ਬਲੱਡ ਨਿਕਲਦਾ ਟੈਸਟ ਦੇ ਵਿੱਚ। ਉਹ ਸਹਿਮਤੀ ਲੈ ਕੇ ਡੱਲੇਵਾਲ ਸਾਹਿਬ ਦੀ ਸੈਂਪਲ ਦੇ ਦਿੱਤੇ ਨੇ, ਜੋ ਵੀ ਉਹਦੇ ਪੈਰਾਮੀਟਰ ਚੈੱਕ ਹੋ ਜਾਣਗੇ। ਬਾਕੀ ਹਾਲ ਚਾਲ ਜਾਣਨ ਵਾਸਤੇ ਜਸਕਰਨ ਸਿੰਘ ਆਏ ਸੀ ਨਾਲ, ਉਹਨਾਂ ਗੱਲਬਾਤ ਕੀਤੀ ਉਹਨਾਂ ਨਾਲ।
ਅੱਛਾ, ਤੀਸਰੇ ਦੌਰ ਦੀ ਮੀਟਿੰਗ ਦੇ ਵਿੱਚ ਹੁਣ ਕੋਈ ਸਿੱਟਾ ਸੁੱਟਾ ਨਿਕਲਿਆ ਹੈਗਾ ਜਾਂ ਹਾਲੇ ਵੀ ਲੱਗਦਾ ਵੀ ਇਹ ਦੌਰ ਲੰਬਾ ਚੱਲੇਗਾ?
ਨਹੀਂ, ਇਹਨੂੰ ਮੀਟਿੰਗ ਨਹੀਂ ਤੁਸੀਂ ਕਹਿ ਸਕਦੇ, ਇਹਨੂੰ ਸਿਰਫ ਇੱਕ ਉਹ ਆਪਣਾ ਹਾਲ ਚਾਲ ਜਾਣਨ ਵਾਸਤੇ। ਕੋਈ ਡੱਲੇਵਾਲ ਸਾਹਿਬ ਨੂੰ ਕਾਫੀ ਚਿਰ ਤੋਂ ਜਾਣਦੇ ਆ, ਹਰ ਅੰਦੋਲਨ 'ਚ ਉਹ ਸਰਕਾਰ ਔਰ ਕਿਸਾਨਾਂ ਦੇ ਪੁਲ ਦਾ ਕੰਮ ਕਰਦੇ ਆ। ਉਹ ਉਹਨਾਂ ਇੱਕ ਸਰਸਰੀ ਜਿੱਥੋਂ ਮੁਲਾਕਾਤ ਕਹਿ ਦਈਏ ਉਹ ਆ, ਸ਼ਿਸ਼ਟਾਚਾਰ ਦੇ ਨਾਤੇ ਮੁਲਾਕਾਤ ਜਿਹੜੀ ਉਹ ਆ।
ਅੱਜ ਜਿਹੜਾ ਵਾ ਉਹ ਮੀਟਿੰਗ ਵਿੱਚ ਇਹੋ ਜਿਹਾ ਕੋਈ ਮਤਲਬ ਮੀਟਿੰਗ ਨੂੰ ਆਪਾਂ ਕਹਿ ਨਹੀਂ ਸਕਦੇ ਕੋਈ ਵਿਚਾਰ ਹੈ ਜਾਂ ਕੋਈ ਗੱਲ ਚੱਲਣ ਡਈ ਆ, ਸਿਰਫ ਸ਼ਿਸ਼ਟਾਚਾਰ ਦੇ ਨਾਤੇ ਔਰ ਮੈਡੀਕਲ ਚੈੱਕਅਪ ਦੇ ਨਾਤੇ।
ਅੱਛਾ, ਇੱਕ ਸਵਾਲ ਸੀਗਾ, ਤੁਸੀਂ ਜਿਹੜਾ ਬੀਤੇ ਰਾਤ ਡੱਲੇਵਾਲ ਸਾਹਿਬ ਵੱਲੋਂ ਇੱਕ ਵੀਡੀਓ ਮੈਸੇਜ ਨਸ਼ਰ ਕੀਤਾ ਗਿਆ ਆਪਣੇ ਪੇਜ ਦੇ ਉੱਤੇ, ਉਸ ਨੂੰ ਲੈ ਕੇ, ਸਿਕਿਉਰਿਟੀ ਨੂੰ ਲੈ ਕੇ ਕਿ ਜਬਰੀ ਉਹਨਾਂ ਨੂੰ ਮੈਡੀਕਲ ਸਿਸਟਮ ਦੇ ਦਿੱਤੀ ਜਾ ਸਕਦੀ ਹੈ, ਉਸ ਬਾਬਤ ਸਿਕਿਉਰਿਟੀ ਵੀ ਇੱਥੇ ਬਹੁਤ ਵਧਾ ਦਿੱਤੀ ਗਈ ਹੈ, ਬੈਰੀਕੇਡਸ ਕਰ ਦਿੱਤੀਆਂ ਗਈਆਂ ਨੇ, ਉਸ ਬਾਬਤ ਤੁਸੀਂ ਸੁਨੇਹਾ ਪਹੁੰਚਾਇਆ ਉਹਨਾਂ ਨੂੰ ਵੀ ਹਾਂ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਤੇ ਉਹਨਾਂ ਦਾ ਕੀ ਪ੍ਰਤੀਕਰਮ ਸੀਗਾ ਇਸ ਚੀਜ਼ ਨੂੰ ਲੈ ਕੇ?
ਨਹੀਂ, ਦੇਖੋ, ਜੋ ਸੁਪਰੀਮ ਕੋਰਟ ਦੀ ਇੰਸਟਰਕਸ਼ਨ ਆ ਨਾ, ਉਹਦੇ ਅਕੋਰਡਿੰਗ ਸਰਕਾਰ ਨੂੰ ਆਪਣੀ ਤਿਆਰੀ ਕਰਨੀ ਪੈਂਦੀ ਆ। ਉਹ ਕਿਤੇ ਨਾ ਕਿਤੇ ਪੰਜਾਬ ਸੂਬਾ ਸਰਕਾਰ ਸੁਪਰੀਮ ਕੋਰਟ ਦੇ ਹੁਕਮਾਂ ਦੀ ਬੱਝੀ ਹੋਈ ਆ ਔਰ ਅਸੀਂ ਆਪਣੇ ਆਗੂ ਦੇ ਹੁਕਮਾਂ ਦੇ ਬੱਝੇ ਹੋਏ ਆ। ਜਿੰਨੀ ਉਧਰੋਂ ਸਾਨੂੰ ਲੱਗਦਾ ਕਿ ਸੁਪਰੀਮ ਕੋਰਟ ਇੰਸਟਰਕਸ਼ਨ ਦੇ ਰਹੀ ਆ, ਉਨੀ ਆਪਣੀ ਸਿਕਿਉਰਿਟੀ ਜਿਹੜੀ ਆਪਾਂ ਟਾਈਟ ਕਰੀ ਜਾਂਦੇ, ਆਪਣੇ ਵਲੰਟੀਅਰ ਟਾਈਟ ਕਰੀ ਜਾਂਦੇ। ਹੁਣ ਵੀ ਜਿਹੜਾ ਚਾਰ ਵਜੇ ਤੱਕ ਬੰਦ ਆ, ਉਸ ਤੋਂ ਬਾਅਦ ਆਪਾਂ ਲਗਭਗ ਵਲੰਟੀਅਰ ਨੂੰ ਅਪੀਲ ਕਰਤੀ ਆ ਕਿ ਉਹ ਵਾਪਸ ਇੱਥੇ ਜਿਹੜਾ ਮੋਰਚੇ 'ਚ ਹੋਰ ਹਾਜ਼ਰੀ ਜਿਹੜੀ ਆ ਦੁਬਾਰਾ ਵਧਾ ਦੇਣਗੇ ਆਪਣੀ ਜਿਹੜੀ ਆ। ਅੱਜ ਕੁਛ ਆਗੂ ਸਾਡੇ ਗਏ ਹੋਏ ਸੀ ਪਿੱਛੇ, ਉਹ ਵੀ ਸਾਰੇ ਹਾਜ਼ਰ ਹੋ ਜਾਣਗੇ ਔਰ ਬਿਲਕੁਲ ਜਿਹੜਾ ਸੁਰੱਖਿਆ ਜਿਹੜੀ ਆ ਉਹ ਚਾਕ ਚੌਬੰਦ ਹੋਊਗੀ। ਪ੍ਰਸ਼ਾਸਨ ਆਉਂਦਾ ਸਾਨੂੰ ਡਾਂਗਾ ਮਾਰ ਕੇ, ਸਾਡੀਆਂ ਲੱਤਾਂ ਬਾਹਾਂ ਤੋੜ ਕੇ, ਸਾਡੇ ਸਿਰ ਪਾੜ ਕੇ ਭਾਵੇਂ ਡੱਲੇਵਾਲ ਸਾਹਿਬ ਚੁੱਕ ਕੇ ਲੈ ਜਾਏ, ਕਿਸੇ ਨੂੰ ਮਾਰ ਕੇ ਲੈ ਜਾਏ। ਅਦਰਵਾਈਜ਼ ਜਿਹੜਾ ਵਾ ਸੌਖਾ ਨਹੀਂ ਕੰਮ ਹੈਗਾ ਕਿਸੇ ਵਾਸਤੇ, ਨਾ ਸੂਬਾ ਸਰਕਾਰ ਵਾਸਤੇ। ਪੰਜਾਬ ਬੰਦ ਦਾ ਹੁੰਗਾਰਾ ਜਿਹੜਾ ਵਾ ਉਹ ਸੂਬਾ ਸਰਕਾਰ ਨੇ ਦੇਖ ਲਿਆ, ਉਹਦੀਆਂ ਰਿਪੋਰਟਾਂ ਦਾ ਹਿਸਾਬ ਨਾਲ ਜਿਹੜਾ ਵਾ ਮੈਨੂੰ ਲੱਗਦਾ ਨਹੀਂ ਕਿ ਇਹੋ ਜਿਹਾ ਕਦਮ ਚੁੱਕੂ, ਚੁੱਕੂ ਤੇ ਆਪਾਂ ਤਿਆਰ ਆ।
ਮਲਕ ਸਾਹਿਬ, ਗੱਡੀ ਗੱਡੀ ਤੁਸੀਂ ਲੈ ਕੇ ਜਾਂਦੇ ਆ, ਮਤਲਬ ਇੱਕ ਸ਼ੁਰੂਆਤ ਦੇ ਤੌਰ ਤੇ ਵੀ ਦੇਖਿਆ ਜਾ ਸਕਦਾ ਕਿ ਲਗਾਤਾਰ ਦੋ ਦਿਨ ਤੋਂ ਤੋਂ ਮੀਟਿੰਗ ਹੋ ਰਹੀਆਂ ਨੇ, ਗੱਡੀ ਤੁਸੀਂ ਲੈ ਕੇ ਜਾਂਦੇ ਤਾਂ ਜਸਕਰਨ ਜੀ ਵਿੱਚ ਬੈਠ ਕੇ ਇੱਥੇ ਆ ਰਹੇ ਨੇ, ਲੱਗਦਾ ਵੀ ਕੋਈ ਪੋਜ਼ਿਟਿਵ ਪੁਆਇੰਟ ਦੇ ਉੱਤੇ ਗੱਲਬਾਤ ਹੋ ਰਹੀ ਹੈ?
ਦੇਖੋ, ਗੱਡੀ ਦਾ ਤੇ ਜਿਵੇਂ ਤੁਸੀਂ ਦੇਖਿਆ ਵੀ ਜਦੋਂ ਦਾ ਸਰਕਾਰ ਨੇ ਥੋੜਾ ਜਿਹਾ ਦੇਖਿਆ ਜੇ ਫੋਰਸਾਂ ਵੱਧ ਰਹੀ ਹੈ, ਚਾਰ ਚੁਫੇਰੇ ਜਿਹੜੇ ਲੱਗ ਰਹੇ ਹਾਲਾਤ ਐਵੇਂ ਦੇ, ਉਹਨੂੰ ਦੇਖਦੇ ਹੋਏ ਸਾਰੇ ਅਸੀਂ ਰਸਤੇ ਬੰਦ ਕਰਤੇ। ਤੇ ਬੰਦ ਕਰਤੇ ਕੋਈ ਵੀ ਸ਼ਿਸ਼ਟਾਚਾਰ ਦੇ ਨਾਤੇ ਮਿਲਣ ਆਉਂਦਾ ਤੇ ਸਾਡਾ ਵੀ ਫਰਜ਼ ਬਣਦਾ ਹੈ ਵੀ ਉਹ ਉਹਨਾਂ ਨੂੰ ਲੈ ਕੇ ਆਈਏ, ਤਾਂ ਕਿ ਸਾਡੇ ਕੋਈ ਵੀ ਸਾਡੇ ਬਿਨਾਂ ਆਗੂ ਦੀ ਪਰਮਿਸ਼ਨ ਤੋਂ ਕੋਈ ਵੀ ਬੰਦਾ ਅੰਦਰ ਨਹੀਂ ਆ ਸਕਦਾ। ਤੁਸੀਂ ਦੇਖਿਆ ਹੋਣਾ ਰਾਤ ਨੂੰ ਪੱਤਰਕਾਰ ਸਾਥੀਆਂ ਨੂੰ ਵੀ ਰੋਕਿਆ ਗਿਆ, ਫਿਰ ਅਸੀਂ ਉਹਨਾਂ ਨੂੰ ਜਾ ਕੇ ਕਿਹਾ ਵੀ ਆਪਣੀ ਜਿਹੜੀ ਕਵਰੇਜ ਵਾਸਤੇ ਨੇ ਇਹਨਾਂ ਨੂੰ ਨਾ ਰੋਕਿਆ ਜਾਵੇ, ਤੇ ਸਿਕਿਉਰਿਟੀ ਰੀਜਨ ਤੋਂ ਕੀਤਾ ਹੋਇਆ। ਦੂਜਾ ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਅੱਜ ਸਰਕਾਰ ਤਿਆਰੀਆਂ ਜਿੰਨੀ ਮਰਜ਼ੀ ਕਰ ਲੇ, ਪ੍ਰਸ਼ਾਸਨ ਕਰ ਲੇ, ਲੇਕਿਨ ਅੱਜ ਜਿਹੜੇ ਲੋਕ ਸੜਕਾਂ ਤੇ ਉਤਰੇ ਨੇ, ਜਿਹੜਾ
ਤਾਂ ਇੱਕ ਵਾਰ ਫਿਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਖਨੌਰੀ ਬਾਰਡਰ ਤੇ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਮੀਟਿੰਗ ਕੀਤੀ ਗਈ ਹੈ। ਲਗਾਤਾਰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਐਮਰਜੈਂਸੀ ਸਿਹਤ ਸਹੂਲਤਾਂ ਲੈਣ। ਇਸ ਨੂੰ ਲੈ ਕੇ ਇਹ ਵੀ ਜਾਣਕਾਰੀ ਜੋ ਸਾਬਕਾ ਏਡੀਜੀਪੀ ਜਸਕਰਨ ਸਿੰਘ ਦੇ ਨੂੰ ਦਿੱਤੀ ਗਈ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਖ-ਵੱਖ ਟੈਸਟਾਂ ਵਾਸਤੇ ਸੈਂਪਲ ਵੀ ਲਏ ਗਏ ਨੇ। ਤਾਂ ਇੱਕ ਵਾਰ ਫਿਰ ਕਿਸਾਨ ਆਗੂਆਂ ਦੇ ਨਾਲ ਜੋ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਮੈਡੀਕਲ ਟੈਸਟ ਦੇ ਲਈ ਡੱਲੇਵਾਲ ਦੇ ਬਲੱਡ ਸੈਂਪਲ ਲਏ ਗਏ ਨੇ। ਸਾਬਕਾ ਏਡੀਜੀਪੀ ਨੇ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ। ਸਰਕਾਰੀ ਡਾਕਟਰਾਂ ਦੀ ਟੀਮ ਵੀ ਉੱਥੇ ਮੌਜੂਦ ਰਹੀ। ਡੱਲੇਵਾਲ ਦੇ ਟੈਸਟ ਲਈ ਸੈਂਪਲ ਲਏ ਗਏ ਨੇ, ਜੋ ਸਾਬਕਾ ਏਡੀਜੀਪੀ ਜਸਕਰਨ ਸਿੰਘ ਦੇ ਵੱਲੋਂ news eighteen punjab ਤੇ ਜਾਣਕਾਰੀ ਦਿੱਤੀ ਗਈ ਹੈ। ਕੱਲ ਵੀ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਮੀਟਿੰਗ ਹੋਈ ਸੀ। ਕੱਲ ਡੱਲੇਵਾਲ ਨੇ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਸੀਗਾ, ਪਰ ਇਸ ਦੇ ਵਿਚਾਲੇ ਪੁਲਿਸ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਉੱਥੇ ਗੱਲ ਪੰਜਾਬ ਬੰਦ ਦੀ ਕਰੀਏ ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਬੰਦ ਦਾ ਅਸਰ ਵੀ ਨਜ਼ਰ ਆ ਰਿਹਾ, ਲੋਕਾਂ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਵਿਚਾਲੇ ਰੁਖ਼ ਕਰਾਂਗੇ ਸਿੱਧਾ ਲੁਧਿਆਣਾ ਦਾ, ਜਿੱਥੋਂ ਦੇ ਬੱਸ ਸਟੈਂਡ ਤੋਂ ਸਾਡੇ ਸਹਿਯੋਗੀ ਰਜਿੰਦਰ ਅਰੋੜਾ ਜੁੜ ਚੁੱਕੇ ਨੇ। ਰਜਿੰਦਰ, ਲੁਧਿਆਣਾ ਦੀ ਗੱਲ ਕਰੀਏ, ਬੱਸ ਸਟੈਂਡ ਦੀ ਗੱਲ ਕੀਤੀ ਜਾਵੇ, ਚਾਹੇ ਸੜਕੀ ਆਵਾਜਾਈ ਹੈ ਚਾਹੇ ਰੇਲਵੇ ਆਵਾਜਾਈ ਹੈ, ਕਿਸ ਤਰੀਕੇ ਦਾ ਬੰਦ ਦਾ ਅਸਰ ਨਜ਼ਰ ਆ ਰਿਹਾ ਹੈ ਤੇ ਨਾਲ ਇਹ ਵੀ ਜ਼ਰੂਰ ਜਾਣਕਾਰੀ ਦਿਓ ਕਿ ਇਸ ਦੇ ਨਾਲ ਆਮ ਲੋਕਾਂ ਨੂੰ, ਜਨਤਾ ਨੂੰ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ।
ਆ ਦੇਖੋ ਪਰਮਿੰਦਰ, ਬਿਲਕੁਲ ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਜਿਹੜਾ ਕਾਲ ਦਿੱਤੀ ਗਈ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਬੰਦ ਜਿਹੜਾ ਰੱਖਿਆ ਜਾਊਗਾ, ਔਰ ਇਸ ਨੂੰ ਲੈ ਕੇ ਜਿਹੜੀ ਸੜਕਾਂ ਆਵਾਜਾਈ ਤੋਂ ਇਲਾਵਾ ਜਿਹੜੀਆਂ ਟ੍ਰੇਨਾਂ ਨੇ ਉਹ ਵੀ ਸਤਾਨਵੇਂ ਦੇ ਕਰੀਬ ਲੁਧਿਆਣਾ ਤੋਂ ਜਿਹੜੀਆਂ ਨੇ ਪ੍ਰਭਾਵਿਤ ਹੋਈਆਂ ਨੇ। ਅਗਰ ਲੁਧਿਆਣਾ ਦੀ ਗੱਲ ਕਰੀਏ ਤਾਂ ਜਿਹੜੀਆਂ ਬੱਸਾਂ ਨੇ ਉਹ ਸਵੇਰ ਦੇ ਸਮੇਂ ਤੋਂ ਹੀ ਬੰਦ ਸੀ। ਲੁਧਿਆਣਾ ਦੇ ਬੱਸ ਸਟੈਂਡ ਤੇ ਹੀ ਖੜੇ ਆ ਔਰ ਉੱਥੇ ਜਿਹੜੇ ਯਾਤਰੀ ਹੈਗੇ ਨੇ ਉਹ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆ ਰਹੇ ਸੀ, ਬੱਸ ਦਾ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਉਹ ਚੱਲੇਗੀ ਤਾਂ ਆਪਣੀ ਉਹ ਮੰਜ਼ਿਲ ਤੇ ਪਹੁੰਚਣਗੇ। ਹਾਲਾਂਕਿ ਚਾਰ ਵਜੇ ਤੋਂ ਬਾਅਦ ਜਿਹੜੀਆਂ ਟ੍ਰੇਨਾਂ ਨੇ, ਬੱਸਾਂ ਨੇ, ਉਹ ਇੱਥੋਂ ਰਵਾਨਾ ਹੋਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਚਾਰ ਵਜੇ ਤੱਕ ਦਾ ਹੀ ਕਿਸਾਨਾਂ ਵੱਲੋਂ ਜਿਹੜਾ ਸੜਕੀ ਆਵਾਜਾਈ ਤੋਂ ਇਲਾਵਾ ਟ੍ਰੇਨਾਂ ਨੂੰ ਬੰਦ ਕਰਨ ਦੀ ਜਿਹੜੀ ਕਾਲ ਦਿੱਤੀ ਗਈ ਸੀ। ਪਰ ਇਸੇ ਵਿਚਾਲੇ ਲੋਕ ਕਿਤੇ ਨਾ ਕਿਤੇ ਖੱਜਲ ਖੁਆਰੀਆਂ ਦਾ ਉਹਨਾਂ ਨੂੰ ਜ਼ਰੂਰ ਸਾਹਮਣਾ ਕਰਨਾ ਪਿਆ। ਤਾਂ ਕੁਝ ਲੋਕ ਵੀ ਨੇ। ਅੰਕਲ ਜੀ, ਕਿੰਨੀ ਕੁ ਦੇਰ ਤੋਂ ਖੜੇ ਹੋ ਔਰ ਕਿਸ ਤਰੀਕੇ ਦੇ ਨਾਲ ਸਮੱਸਿਆ?
ਚਾਰ ਘੰਟੇ ਤੋਂ ਖੜੇ ਹਾਂ ਅਸੀਂ ਇੱਥੇ। ਇਸ ਕਰਕੇ ਗਵਰਨਮੈਂਟ ਨੂੰ ਉਹਨਾਂ ਦੀਆਂ ਕਿਸਾਨਾਂ ਦੀਆਂ ਵਾਜਬ ਮੰਗਾਂ ਮੰਨਣੀਆਂ ਚਾਹੀਦੀਆਂ ਹੈਗੀਆਂ। ਸਾਰੀਆਂ ਸੈਂਟਰ ਗਵਰਨਮੈਂਟ ਨੂੰ ਮੰਗਾਂ ਮੰਨ ਕੇ ਉਹ ਤੇ ਲਾਗੂ ਕਰਨੀਆਂ ਚਾਹੀਦੀਆਂ, ਤਾਂ ਕਿ ਇਸ ਕਰਕੇ ਗਾਂਹ ਤੋਂ ਅੱਗੇ ਤੋਂ ਕਿਸਾਨਾਂ ਨੂੰ ਮਤਲਬ ਕਿ ਬੰਦ ਦਾ ਸੱਦਾ ਨਾ ਦੇਣਾ ਪਵੇ। ਇਹ ਕਿਸਾਨ ਮਜਬੂਰ ਹੈ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤਾਂ ਕਿ ਅੱਗੇ ਤੋਂ ਸਵਾਰੀਆਂ ਵੀ ਪਰੇਸ਼ਾਨ ਨਾ ਹੋਣ।
ਤਾਂ ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿੱਥੇ ਜਾਣਾ ਸੀਗਾ ਜੀ ਤੁਸੀਂ, ਕਦੋਂ ਤੋਂ ਖੜੇ ਹੋ ਇੱਥੇ?
भैया, हम लोग को जाना है जम्मू कटरा। सुबह आठ बजे से हम लोग यहाँ पे वेटिंग कर रहे हैं।
कोई जानकारी थी कि आज बंद रहेगा?
कोई जानकारी नहीं थी भैया, कोई भी जानकारी नहीं। लुधियाना पहुंचने के एक स्टेशन पहले पता चला, वहां पे अनाउंस हुआ कि लुधियाना तक ही ट्रेन जाएगी।
तो अभी बस का इंतजार कर रहे हो, तैयार है बस?
अब बस आने का वेटिंग कर रहे हैं, अब आएगी तो तभी देखा जाएगा, नहीं तो फिर माता रानी जो चाहे फिर वो करेंगी।
वैष्णो देवी जा रहे हो?
वैष्णो देवी जाए, माता रानी के दरबार।
ਤਾਂ ਲੋਕ ਬੱਸਾਂ ਦਾ ਇੰਤਜ਼ਾਰ ਕਰ ਰਹੇ ਨੇ, ਪਰ ਦੂਸਰੇ ਪਾਸੇ ਬੱਸਾਂ ਵੀ ਜਿਹੜੀਆਂ ਨੇ ਕਾਊਂਟਰ ਤੇ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬੇਸ਼ੱਕ ਅੱਧੇ ਘੰਟੇ ਦਾ ਸਮੇਂ ਰਹਿ ਗਿਆ, ਅੱਧੇ ਘੰਟੇ ਬਾਅਦ ਜਿਹੜੀਆਂ ਨੇ ਬੱਸਾਂ ਇੱਥੋਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ, ਪਰ ਲੋਕ ਕਿਤੇ ਨਾ ਕਿਤੇ ਖੱਜਲ ਖੁਆਰੀ ਦੀ ਗੱਲ ਕਰ ਰਹੇ ਨੇ, ਪਰੇਸ਼ਾਨੀ ਦੀ ਗੱਲ ਕਰ ਰਹੇ ਨੇ, ਕਿਉਂਕਿ ਹੁਣ ਲੋਕਾਂ ਨੂੰ ਇੱਕ ਉਮੀਦ ਹੈ ਕਿ ਜਿਹੜੀਆਂ ਬੱਸਾਂ ਕਾਊਂਟਰ ਤੇ ਲੱਗ ਰਹੀਆਂ ਨੇ ਤਾਂ ਇਸ ਦੇ ਨਾਲ ਨਾਲ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਕਰਨਗੇ। ਤਾਂ ਕੁਝ ਹੋਰ ਵੀ ਲੋਕ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਬਾਈ ਜੀ, ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਇੱਥੇ ਕਹਿ ਰਹੇ ਨੇ ਕਿ ਚਾਰ ਵਜੇ ਤੱਕ ਜਿਹੜੀ ਰਾਹਤ ਮਿਲ ਜੂ?
ਵੀਰੇ ਯਾਰ, ਸਾਨੂੰ ਨਹੀਂ ਪਤਾ,
ਤਾਂ ਸਾਫ਼ ਤੌਰ ਤੇ ਕਿਤੇ ਨਾ ਕਿਤੇ ਗੁਰੇਜ਼ ਵੀ ਕੀਤਾ ਜਾ ਰਿਹਾ। ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਬੱਸਾਂ ਨੇ।
ਠੀਕ ਹੈ ਜਿੰਦਰ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਪੂਰੀ ਗੱਲਬਾਤ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਕਿਸ ਤਰੀਕੇ ਦੇ ਨਾਲ ਆਮ ਜਨਤਾ ਨੂੰ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੜਕੀ ਆਵਾਜਾਈ ਪੂਰੀ ਤਰ੍ਹਾਂ ਠੱਪ ਹੈ, ਬੱਸਾਂ ਪੂਰੀ ਤਰ੍ਹਾਂ ਬੰਦ ਨੇ, ਬੱਸ ਸਟੈਂਡ ਤੇ ਕਈ ਘੰਟਿਆਂ ਤੋਂ ਲਗਾਤਾਰ ਜੋ ਕਿ ਲੋਕ ਇੰਤਜ਼ਾਰ ਕਰਨ ਦੇ ਲਈ ਮਜਬੂਰ ਨੇ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ, ਹਾਲਾਂਕਿ ਬੰਦ ਦਾ ਅਸਰ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਜ਼ਰ ਆ ਰਿਹਾ, ਪਰ ਲੋਕਾਂ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਵਿਚਾਲੇ ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਨੇ ਜ਼ਬਰਦਸਤੀ ਦੁਕਾਨਾਂ ਬੰਦ ਕਰਵਾਈਆਂ। ਲਾਰੈਂਸ ਰੋਡ ਤੇ ਕਿਸਾਨਾਂ ਨੇ ਦੁਕਾਨਾਂ ਬੰਦ ਕਰਵਾਈਆਂ। ਇਸ ਤਰੀਕੇ ਦੀਆਂ ਵੀ ਤਸਵੀਰਾਂ ਵੱਖ-ਵੱਖ ਜਗ੍ਹਾਵਾਂ ਤੋਂ ਸਾਹਮਣੇ ਆ ਰਹੀਆਂ ਨੇ। ਜਦੋਂ ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਬੰਦ ਕਰਨ ਤੋਂ ਮਨਾ ਕੀਤਾ ਜਾਂਦਾ ਹੈ, ਦੁਕਾਨਾਂ ਬੰਦ ਨਹੀਂ ਕੀਤੀਆਂ ਜਾਂਦੀਆਂ, ਫਿਰ ਇਸ ਤਰੀਕੇ ਦੀ ਜ਼ਬਰਦਸਤੀ ਵੀ ਕੀਤੀ ਜਾ ਰਹੀ ਹੈ। ਜ਼ਬਰਦਸਤੀ ਅੰਮ੍ਰਿਤਸਰ ਦੇ ਵਿੱਚ ਕਿਵੇਂ ਦੁਕਾਨਾਂ ਬੰਦ ਕਰਵਾਈਆਂ ਜਾਂਦੀਆਂ ਨੇ, ਉਸ ਵੇਲੇ ਦੀਆਂ ਇਹ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਇਸ ਦੇ ਵਿਚਾਲੇ ਜੋ ਬਹਿਸਬਾਜ਼ੀ ਹੁੰਦੀ ਹੋਈ ਵੀ ਤਸਵੀਰਾਂ ਦੇ ਵਿੱਚ ਕੈਦ ਹੋਈ ਹੈ।
ਇੱਧਰ ਹੋਣੀਆਂ ਪੌੜੀਆਂ। ਉਹ ਸਾਥ ਦਿਓ, ਸਾਥ ਦਿਓ ਕਿਸਾਨਾਂ ਦਾ। ਇੱਧਰ ਹੋਣੀਆਂ ਪੌੜੀਆਂ।